ਵੀਰੇ, ਮਸਲਾ ਸਾਨੂੰ ਪਾਣੀ ਦਾ ਹੀ ਹੈ। ਪਾਣੀ ਸਾਨੂੰ 6 ਮਹੀਨੇ ਹੋ ਗਏ, ਪਾਣੀ ਨਹੀਂ ਆਂਦਾ, ਆਂਦਾ ਵਾ, ਜਾਂਦਾ ਵਾ। ਅਸੀਂ ਹਰੇਕ ਕੋਲ ਚਲੇ ਗਏ ਆ, ਡਾਕਟਰ ਮੰਨਨ ਕੋਲ ਵੀ, ਇਧਰ ਐਮਐਲਏ ਕੋਲ ਵੀ, ਪਰ ਸਾਡੇ ਕੋਈ ਸੁਣਵਾਈ ਨਹੀਂ। ਇੱਕ ਵਾਰੀ ਨਹੀਂ ਕੋਈ ਆਇਆ ਹੈਗਾ। ਸਾਡੀ ਮੋਟਰ ਵੀ ਇੱਥੋਂ ਲੈ ਗਏ ਨੇ ਕੱਢ ਕੇ। ਦੱਸੋ ਅਸੀਂ ਪਬਲਿਕ ਕਿੱਥੇ ਜਾਈਏ? ਸਾਡੀਆਂ ਤਿੰਨ ਗਲੀਆਂ ਨੇ ਜਿਹੜੇ ਅਸੀਂ ਪਾਣੀ ਤੋਂ ਬੈਠੇ ਆ।
ਅਸੀਂ ਇਹੀ ਵੀਰੇ ਕਹਿਣਾ ਚਾਹੁੰਦੇ ਆ ਕਿ ਸਾਡੇ ਪਾਣੀ ਕਾਫੀ ਦਿਨਾਂ, ਇੱਕ ਸਾਲ ਹੋ ਗਿਆ ਪਾਣੀ ਬੰਦ ਹੋਇਆ ਪਿਆ। ਹੁਣ ਫੇਰ 4 ਦਿਨ ਤੋਂ ਪਾਣੀ ਬੰਦ ਹੋਇਆ ਪਿਆ। ਕਦੀ ਪਾਣੀ ਆਂਦਾ, ਕਦੀ ਨਹੀਂ ਆਂਦਾ। ਅਸੀਂ ਸਾਰੇ ਪਾਣੀ ਦੀ ਸਮੱਸਿਆ ਤੋਂ ਬੜੇ ਪਰੇਸ਼ਾਨ ਹੋਏ ਪਿਆ, ਤਾਂ ਹਾਰ ਦੀ ਵਕਤ ਸਾਨੂੰ ਇੱਥੇ ਖੜਾ ਹੋਣਾ ਪਿਆ। ਨਹੀਂ ਤੇ ਅਸੀਂ ਕਦੀ ਮੀਡੀਆ ਸਾਹਮਣੇ ਨਹੀਂ ਆਏ, ਕਦੀ ਅਸੀਂ ਕਿਸੇ ਨੂੰ ਬੁਰਾ ਭਲਾ ਨਹੀਂ ਕਿਹਾ। ਅਸੀਂ ਪਹਿਲੇ ਉਹਨਾਂ ਨਾਲ ਕੰਪਰੋਮਾਈਜ਼ ਕਰਦੇ ਪਏ ਸੀਗੇ, ਜਿਵੇਂ ਕਹਿੰਦੇ ਸੀ ਉਵੇਂ ਚੱਲੀ ਜਾ ਰਹੇ ਸੀਗੇ। ਹੁਣ ਫੇਰ ਸਾਨੂੰ ਪਾਣੀ ਦੀ ਦਿੱਕਤ ਹੋ ਗਈ, 4 ਦਿਨ ਤੋਂ ਹੱਦ ਤੋਂ ਵੱਧ ਹੋ ਗਈ ਹੋਈ ਹੈ।
ਇੱਕ ਤਾਂ 4 ਦਿਨ ਹੋ ਗਏ, ਹੁਣ ਪਾਣੀ ਨਹੀਂ ਆ ਰਿਹਾ। ਬਾਕੀ ਇੱਕ ਸਾਲ ਹੋ ਗਿਆ, ਪਾਣੀ ਕਦੇ ਆਉਂਦਾ ਆ, ਕਦੇ ਨਹੀਂ ਆਉਂਦਾ ਆ, ਕਦੇ ਅੱਧਾ ਘੰਟਾ ਆਉਂਦਾ, ਕਦੇ 10 ਮਿੰਟ ਆਉਂਦਾ। ਹੁਣ ਸਵੇਰੇ ਵੀ ਆਇਆ, 15 ਮਿੰਟ ਪਾਣੀ ਆਇਆ। 15 ਮਿੰਟ ਚ ਕੀ ਭਰੂਗਾ? ਗੁਰਦੁਆਰੇ ਤੋਂ ਪਾਣੀ ਲੈ ਲੈ ਕੇ ਆਉਂਦੇ ਹਾਂ, 4 ਨੰਬਰ ਰੇੜੂ ਸਾਹਿਬ ਤੋਂ ਭਰ ਭਰ ਕੇ ਬਾਲਟੀ ਐਕਟਿਵਾ ਤੇ ਰੱਖ ਕੇ। ਹੈਂ?
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਪਾਣੀ ਤਿੰਨੇ ਟਾਈਮ ਆਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ Ludhiana ਦੇ ਬਸੰਤ ਨਗਰ ਇਲਾਕੇ ਦੇ ਵਿੱਚ ਆਇਆ ਹਾਂ, ਜਿਹਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਧਰਨਾ ਲਾਇਆ ਗਿਆ। ਸੋ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ, ਕੀ ਮਸਲਾ ਹੈਗਾ, ਮੈਡਮ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਗੱਲ ਕੀ ਹੋਈ?
ਪਿਛਲੀ ਗਰਮੀ ਤੋਂ ਨਾ ਸਾਡਾ ਪਾਣੀ ਬੰਦ ਹੋਇਆ ਪਿਆ। ਅਸੀਂ ਕਦੀ ਕੌਂਸਲਰ ਦੇ ਜਾਂਦੇ ਹਾਂ, ਡਾਕਟਰ ਮੰਨਣ ਜਾਂਦੇ ਹਾਂ, ਉੱਧਰ ਸ਼ੀਨਾ ਦਫ਼ਤਰ ਜਾਂਦੇ ਹਾਂ, ਸਾਨੂੰ ਇਹੀ ਲਾਰਾ ਕਹਿੰਦੇ ਆ, 2-3 ਦਿਨ ਚ ਆ ਜਾਣਾ, ਟੈਂਡਰ ਪਾਸ ਹੋਇਆ ਪਿਆ। ਸਾਨੂੰ ਇਹੀ ਕਹਿੰਦੇ ਰਹਿੰਦੇ ਆ, ਟੈਂਡਰ ਪਾਸ ਹੋਇਆ ਪਿਆ, ਪਾਣੀ ਅੱਜ ਕੱਲ੍ਹ ਚ ਤੁਹਾਡਾ ਆ ਜਾਣਾ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਬਸ ਇਹੀ ਕੁਝ ਕਹਿ ਕੇ ਸਾਨੂੰ ਤੋਰ ਦਿੰਦੇ ਆ। ਅਸੀਂ ਇਹ ਚਲੋ ਫਿਰ 2-3 ਦਿਨ ਪਾਣੀ ਭੇਜਦੇ ਆ, 2-3 ਦਿਨ ਪਬਲਿਕ ਠੰਡੀ ਰਹਿੰਦੀ ਹੈ। ਅਸੀਂ ਬਾਅਦ ਚੋਂ ਵੀ 2-3 ਦਿਨ ਠੰਡੇ ਨਾਲ ਬਹਿ ਜਾਂਦੇ ਆ, ਬਾਅਦ ਵਿੱਚੋਂ ਫੇਰ ਪਾਣੀ ਬੰਦ ਕਰ ਦਿੰਦੇ ਆ। ਇਹ ਪਿਛਲੀ ਗਰਮੀ ਤੋਂ ਐਵੇਂ ਹੀ ਚੱਲ ਰਿਹਾ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਤੁਹਾਡਾ ਕਾਉਂਸਲਰ ਕੌਣ ਆ?
ਡਾਕਟਰ ਮਨਨ।
ਹਾਂਜੀ, ਕੀ ਕਹਿਣਾ ਹੈ, ਮਨਨ ਜੀ ਕੀ ਕਹਿ ਰਹੇ ਆ?
ਉਹ ਉਧਰ ਵੀ ਜਾਂਦੇ ਆ, ਇਹੀ ਕੁਛ ਕਹਿੰਦੇ ਆ, ਪਾਣੀ ਆ ਜਾਣਾ। ਕਦੀ ਕਹਿੰਦੇ ਉਧਰ ਕੰਮ ਹੁੰਦਾ, ਕਦੀ ਕਹਿੰਦੇ ਇੱਧਰ ਕੰਮ ਹੁੰਦਾ ਪਿਆ, ਪਾਣੀ ਇਕੱਠਾ ਆਂਦਾ, ਪਾਈਪਲਾਈਨ ਹੈ ਖਰਾਬ ਹੋਈ ਪਈ ਆ, ਪਾਣੀ ਬਾਹਰ ਆ ਜਾਂਦਾ ਹੈ। ਇਹੀ ਕੁਛ ਕਹਿ ਕੇ ਸਾਨੂੰ ਤੋਰ ਦਿੰਦੇ ਆ। ਮਨਪ੍ਰੀਤ ਕੌਰ।
ਹਾਂਜੀ।
ਸਾਡੀ ਨਾ ਪਾਣੀ ਦੀ ਸਮੱਸਿਆ ਪਿਛਲੇ 6 ਮਹੀਨਿਆਂ ਤੋਂ ਚੱਲਦੀ ਆ ਰਹੀ ਆ।
ਮੋਟਰ ਵਗੈਰਾ ਇਧਰੋਂ ਦੀ ਲੈ ਗਏ ਸੀਗੇ। ਉਸ ਤੋਂ ਬਾਅਦ ਸਾਡਾ ਟੈਂਡਰ ਪਾਸ ਹੋਇਆ ਹੋਇਆ। ਐਮਐਲਏ ਮੈਡਮ ਨਾਲ ਗੱਲ ਹੋਈ ਸੀ, ਪਰ ਕੌਂਸਲਰ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਜਿੰਨੇ ਵਾਰ ਵੀ ਗਏ ਆ, ਸਾਨੂੰ ਲਾਰਾ ਲਾ ਕੇ ਮੋੜ ਦਿੰਦੇ ਸੀ। ਮੈਡਮ ਨੇ ਸਾਨੂੰ ਦੋ ਚਾਰ ਵਾਰ ਟਾਈਮ ਦਿੱਤਾ ਕਿ ਅਸੀਂ ਫਲਾਣੇ ਦਿਨ ਆ ਕੇ ਇਹਦੀ ਉਦਘਾਟਨ ਕਰਾਂਗੇ, ਮਸ਼ੀਨ ਭੇਜਾਂਗੇ। ਉਸ ਤੋਂ ਬਾਅਦ ਕੋਈ ਗੱਲ ਨਹੀਂ ਹੁੰਦੀ। 2-4 ਦਿਨ ਬਾਅਦ ਫਿਰ ਉਹੀ ਗੱਲ ਹੋ ਜਾਂਦੀ ਆ। ਹੁਣ ਮੈਡਮ ਨਾਲ ਅੱਜ ਸਵੇਰੇ ਗੱਲ ਹੋਈ ਸੀਗੀ, ਮੈਡਮ ਕਹਿੰਦੇ ਕਿ ਤੁਹਾਡੇ ਨਾ ਮਸ਼ੀਨ ਅਸੀਂ ਭੇਜ ਦਾਂਗੇ, ਤੁਹਾਡੇ ਇੱਧਰ ਅੰਦਰ ਮਸ਼ੀਨ ਨਹੀਂ ਵੜ ਰਹੀ, ਜਗ੍ਹਾ ਘੱਟ ਆ, ਏਦਾਂ ਕਰਕੇ ਸਾਨੂੰ ਲਾਰਾ ਲਾਤਾ ਉਹਨਾਂ ਨੇ। ਤੇ ਪਰ ਹਲੇ ਤੱਕ ਸਾਡੇ ਕੋਲ ਕੋਈ ਪਹੁੰਚਿਆ ਨਹੀਂ ਹੈਗਾ। ਹੁਣ ਵੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ ਸ਼ੁੱਕਰਵਾਰ ਦਿਨ ਦਾ ਕਿ ਤੁਹਾਡੇ ਇੱਥੇ ਨਾ ਮਸ਼ੀਨ ਆਊਗੀ, ਤੁਸੀਂ ਆਪਣੇ ਆਪ ਅੰਦਰ ਕਰਵਾ ਕੇ ਆਪਣਾ ਕੰਮ ਕਰਵਾ ਲਿਓ। ਅਸੀਂ ਸਾਰੇ ਮਹੱਲੇ ਵਾਲੇ ਇਕੱਠੇ ਹੋਏ, ਪਰ ਕੋਈ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ। ਉਸ ਤੋਂ ਬਾਅਦ ਅੱਜ ਦਾ ਦਿਨ ਫੇਰ ਸਾਡੀ ਸਵੇਰੇ ਹੁਣ ਮੈਡਮ ਨਾਲ ਗੱਲ ਹੋਈ ਹੈ, ਮੈਡਮ ਕਹਿੰਦੇ ਕਿ 26 ਜਨਵਰੀ ਦਾ ਪ੍ਰੋਗਰਾਮ ਹੈਗਾ ਵਾ, ਤੁਸੀਂ ਮੰਗਲਵਾਰ ਤੱਕ ਫਿਰ ਵੇਟ ਕਰ ਲਓ। ਪੂਰੇ 4 ਦਿਨ ਹੋ ਗਏ, ਇੱਕ ਬੂੰਦ ਵੀ ਪਾਣੀ ਨਹੀਂ ਆਇਆ ਸਾਡੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਇਕੱਠੇ ਹੋਏ ਆ ਸਾਰੇ ਜਣੇ, ਕਿਉਂਕਿ ਮੈਡਮ ਨੇ ਹੁਣ ਵੀ ਸਾਨੂੰ ਇਹੀ ਗੱਲ ਕਹੀ ਆ ਕਿ ਮੰਗਲਵਾਰ ਦੇ ਦਿਨ ਅਸੀਂ ਮਸ਼ੀਨ ਭੇਜ ਦਾਂਗੇ, ਮੰਗਲਵਾਰ ਤੱਕ ਵੇਟ ਕਰ ਲਓ, ਪਰ ਕੰਮ ਸਾਡਾ ਹੁੰਦਾ ਨਹੀਂ ਹੈਗਾ। ਅਸੀਂ ਮੈਡਮ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਇਹ ਬੋਰ ਹੈਗਾ, ਇਹਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ। ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ ਇਸ ਚੀਜ਼ ਤੋਂ। ਸਾਡਾ ਪੂਰੀਆਂ ਪੰਜ ਗਲੀਆਂ ਦਾ ਪਾਣੀ ਹੈ, ਜਿਹਦੇ ਪਿੱਛੇ ਅਸੀਂ ਪੰਜ ਗਲੀਆਂ ਦੇ ਲੋਕ ਪਰੇਸ਼ਾਨ ਆ।
ਸੋ ਤੁਸੀਂ ਦੇਖਿਆ ਕਿ ਇਸ ਤਰੀਕੇ ਦੇ ਇਲਾਕਾ ਨਿਵਾਸੀ ਪਰੇਸ਼ਾਨ ਹੈਗੇ ਆ। ਕੈਮਰਾ ਪਰਸਨ ਵਿਨੋਦ ਨਾਲ ਬਿਊਰੋ ਰਿਪੋਰਟ, ਲੁਧਿਆਣਾ।